ਤਾਰੀਵਾਲ ਥਾਣੇ ਦੀ ਪੁਲਿਸ ਨੇ 24 ਘੰਟਿਆਂ ਅੰਦਰ ਮੋਬਾਈਲ ਦੀ ਦੁਕਾਨ ਦੀ ਕੰਦ ਪਾੜ ਕੇ ਅੰਦਰੋਂ ਮੋਬਾਈਲ ਅਤੇ ਐਕਸੈਸਰੀ ਚੋਰੀ ਕਰਨ ਵਾਲੇ ਇੱਕ ਨੌਜਵਾਨ ਚੋਰ ਨੂੰ ਗ੍ਰਿਫਤਾਰ ਕੀਤਾ ਹੈ ਚੋਰ ਦੀ ਗ੍ਰਿਫਤਾਰੀ ਸੀਸੀਟੀਵੀ ਫੋਟੋਜ਼ ਅਤੇ ਆਲੇ-ਦੁਆਲੇ ਦੇ ਲੋਕਾਂ ਕੋਲੋਂ ਕੀਤੀ ਗਈ ਪੁੱਛਗਿੱਛ ਤੋਂ ਬਾਅਦ ਚੋਰ ਬਾਰੇ ਲਏ ਗਏ ਵੇਰਵੇ ਦੇ ਆਧਾਰ ਤੇ ਹੋਈ ਹੈ ਹਾਲਾਂਕਿ 20 ਵਰਿਆਂ ਦੇ ਨੌਜਵਾਨ ਚੋਰ ਦੀ ਇਹ ਪਹਿਲੀ ਚੋਰੀ ਹੈ ਪੁਲਿਸ ਅਨੁਸਾਰ ਚੋਰ ਨੇ ਦੱਸਿਆ ਹੈ ਕਿ ਉਸਨੇ ਪਹਿਲੀ ਵਾਰ ਆਪਣੀ ਮਾਂ ਦੀ ਬਿਮਾਰੀ ਦਾ ਇਲਾਜ ਕਰਵਾਉਣ ਲਈ ਇਹ ਚੋਰੀ ਕੀਤੀ ਹੈ। ਪੁਲਿਸ ਨੇ ਚੋਰੀ ਦੇ 27 ਮੋਬਾਈਲ ਅਤੇ ਇੱਕ ਸਪੀਕਰ ਵੀ ਚੋਰ ਕੋਲੋਂ ਬਰਾਮਦ ਕੀਤਾ ਹੈ। ਜਦਕਿ ਬਾਕੀ ਸਮਾਨ ਬਾਰੇ ਪੁੱਛਗਿੱਛ ਜਾਰੀ ਹੈ। ਸਰ ਮੇਰਾ ਨਾਮ ਜੀ ਗੋਰਵ ਉਥਰਾ ਹੈ ਔਰ ਮੇਰੀ ਦੁਕਾਨ ਜਿਹੜੀ ਨਹਿਰ ਦੇ ਉੱਪਰ ਹੀ ਹੈ ਗੋਰ ਮੋਬਾਈਲ ਰਿਪੇਅਰ ਦੇ ਨਾਮ ਤੇ। ਔਰ ਪਰਸੋ ਜਦੋਂ ਸਵੇਰੇ ਮੈਂ ਦੁਕਾਨ 10:30 ਵਜੇ ਖੋਲੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੁਵਾਰ ਨੇ ਤੋੜੀ ਸੀਗੀ ਉਹ ਜਿਹੜੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ ਜੋ ਮੇਰੀ ਐਸੈਸਰੀ ਸਾਰਾ ਸਮਾਨ ਉਹ ਲੈ ਗਿਆ ਉਹਦੇ ਵਿੱਚ ਮੇਰੀ ਐਲਸੀਡੀ ਤੋੜਤੀ ਐਸੀ ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋੜਾ ਸਾਰਾ ਖੁਰਦ-ਬੁਰਦ ਕਰ ਦਿੱਤਾ ਉਹ ਜਿਹੜੇ ਮੇਰੇ ਵਧੀਆ ਕੀਮਤੀ ਟੂਲ ਸੀ ਉਹ ਵੀ ਉਹ ਨਾਲ ਆਪਣੇ ਲੈ ਗਿਆ ਉਹ ਕੁੱਲ ਮਿਲਾ ਕੇ ਕਾਫੀ ਸਾਰਾ ਉਹ ਨੁਕਸਾਨ ਮੇਰੀ ਦੁਕਾਨ ਦਾ ਕਰ ਗਿਆ ਵਾ ਐਸ ਸੀ ਸੀ ਟੀ ਵੀ ਕੈਮਰੇ ਲਗਾਏ ਆ ਉਹ ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ ਸੀ ਸੀ ਟੀ ਵੀ ਕੈਮਰੇ ਜਿਹੜੀ ਤਾਰ ਖਿੱਚੀ ਆ ਔਰ ਇਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ ਉਹਦੇ ਵਿੱਚ ਮਾੜੀ ਉਹਦੀ ਫੁਟੇਜ ਆਈ ਹੈ ਇਹਦੀ ਕੰਪਲੇਂਟ ਕੀਤੀ ਉਹਨਾਂ ਨੂੰ ਦੱਸਿਆ ਸਾਰੀ ਗੱਲ ਬਾਤ ਕੀ ਕਰਦੇ ਵੀ ਜਲਦੀ ਜਲਦੀ ਉਹ ਚੋਰ ਨੂੰ ਫੜਿਆ ਜਾਵੇ ਵੀ ਜੋ ਸਾਡਾ ਬੰਦਾ ਤੁਹਾਨੂੰ ਵਾਪਸ ਕੀਤਾ ਜਾਵੇ ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ ਤੇ ਉਹ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣਾ ਮਹੱਲੇ ਦਾ ਲੜਕਾ ਵਿਜੇ ਆ ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲੋਂ ਸਾਨੂੰ 28 ਮੋਬਾਈਲ ਤੇ ਐਕਸਪੀਕ ਜਿਹੜਾ ਰਿਕਵਰ ਹੋਇਆ ਚੋਰੀ ਨੇ ਰਾਤ ਨੂੰ ਕੀਤੀ ਸੀ ਤੇ ਨੂੰ ਨੈਕਸਟ ਡੇ 24 ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ ਸੀਸੀਟੀਵੀ ਫੁਟੇਜ ਦਾ ਤੇ ਹੋਰ ਵੀ ਜਿਹੜੇ ਵੀ ਸਾਨੂੰ ਆਪਣੇ ਲੋਕਾਂ ਨੇ ਜਿਹੜੀ ਦਿੱਤੀ ਇਨਫੋਰਮੇਸ਼ਨ ਉਹਦੇ ਤੇ ਕਾਰਵਾਈ ਕਰਦੇ ਜਿਹੜਾ ਇਹਨੂੰ ਫੜਿਆ ਇਹ ਪਹਿਲਾਂ ਤਾਂ ਕੋਈ ਐਫਆਰ ਦਰਜ ਨਹੀਂ ਹੈਗੀ ਤੇ ਦੱਸ ਰਿਹਾ ਕਿ ਘਰ ਦੀ ਕੋਈ ਨਹੀਂ ਸੀਗੀ ਕੋਈ ਜਰੂਰ ਸੀਗੀ ਕਿ ਤੇ ਉਹਦੇ ਕਰਕੇ ਨੇ ਚੋਰੀ ਕੀਤੀ ਔਰ ਆਪਣੇ ਨੇ ਇਹੀ ਦੱਸਿਆ ਮੇਰੀ ਮਾਂ ਬਿਮਾਰ ਸੀਗੀ ਲੜਕੇ ਦੀ ਥੋੜੀ 20 ਸਾਲ ਦੀ ਹੈ ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਰਿਪੋਰਟ